ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰੀਤ ਪੱਟੀ ਜੀ ਦੀ ਖਾਸ ਰਿਪੋਰਟ। ਖਰੜ ਸ਼ਿਵਜੋਤ ਸੁਸਾਇਟੀ ਵਾਲਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਲਗਾਤਾਰ ਉਹ ਸ਼ਿਵਜੋਤ ਸੁਸਾਇਟੀ ਬਿਲਡਰ ਕੋਲ ਬਾਰ-ਬਾਰ ਸ਼ਿਕਾਇਤਾਂ ਲੈ ਕੇ ਜਾ ਰਹੇ ਹਨ। ਬਿਲਡਰ ਵੱਲੋਂ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਕੱਢਿਆ ਜਾ ਰਿਹਾ। ਬਿਲਡਰ ਵੱਲੋਂ ਲਗਾਤਾਰ ਲਾਰੇ ਲਾਏ ਜਾ ਰਹੇ ਹਨ। ਸ਼ਿਵਜੋਤ ਨਿਵਾਸੀ ਆਪਣੇ ਮੈਨਟੇਨੈਂਸ, ਵਾਟਰ ਸਪਲਾਈ, ਸੀਵਰੇਜ ਅਤੇ ਐਡਵਾਂਸ ਲਗਾਤਾਰ ਜਮ੍ਹਾਂ ਕਰਾਉਂਦੇ ਆ ਰਹੇ ਹਨ ਤੇ ਪਰੰਤੂ ਇਹ ਜੋ ਉਹਨਾਂ ਦੀ ਪਰੇਸ਼ਾਨੀ ਆ ਰਹੀ ਹੈ, ਉਸ ਵੱਲ ਸ਼ਿਵਜੋਤ ਇਨਕਲੇਵ ਦੇ ਬਿਲਡਰ ਜਾਂ ਉਸ ਦੇ ਮੇਨਟੇਨੈਂਸ ਵਿਭਾਗ ਵੱਲੋਂ ਕੋਈ ਵੀ ਢੁਕਵਾਂ ਹੱਲ ਨਹੀਂ ਕੱਢਿਆ ਜਾ ਰਿਹਾ।
ਹਾਂਜੀ ਸਰ, ਅੱਜ ਇਕੱਠੇ ਹੋਏ ਹੋ ਤੁਸੀਂ, ਕੀ ਗੱਲਬਾਤ ਹੋਈ ਹੈ ਜੀ?
मैं अशोक शर्मा, गेट नंबर 2 प्रेसिडेंट। मैं गंदे पानी की वजह से 3 दिन मैं अपने दाखिल रहा हूँ, हीलिंग हॉस्पिटल में भी और टिंटी अपने हॉस्पिटल में भी। ये रिपोर्टें मेरे साथ हैं।
ਨਹੀਂ, ਗੰਦਾ ਪਾਣੀ ਕਿਸ ਵਿੱਚ ਆ ਰਿਹਾ ਜੀ? ਕਿਆ ਹੋਇਆ ਗੰਦਾ ਪਾਣੀ?
नलका, अपने नलके में सीवरेज मिक्स पानी आ रहा है, जिसकी वजह से डायरिया हो रहा है सबको। 3 महीने में 6 बारी मैं दाखिल हो चुका हूँ और 6 बारी सारा पैसा खर्च कर चुका हूँ।
ਤੁਸੀਂ ਇਸ ਦੀ ਸ਼ਿਕਾਇਤ ਕੀਤੀ ਹੈ ਕਿਸੇ ਨੂੰ ਜੀ?
कमेटी घर गए थे, वो कहते हैं हमें हैंड ओवर नहीं हुआ, इसलिए हम कुछ नहीं कर पाएंगे। ये बिल्डर से बात करो, आप जाके बिल्डर से बात करते हैं, बिल्डर कुछ सुनाई देने करने को तैयार नहीं है। बिल्डर को हमने फ़ोटो भी भेजी है कि सीवरेज मिक्स पानी आ रहा है, उसके बावजूद भी उसने कोई एक्शन नहीं लिया। और ये आज से नहीं है, 5-6 साल से ऐसा ही काम हो रहा है। हम हर बार जा रहे हैं, परंतु।
ਹਾਂਜੀ ਸਰ, ਮੈਂ ਕੁਲਵਿੰਦਰ ਸਿੰਘ ਹਾਂ ਜੀ। ਮੈਂ ਉਰੇ 10 11 ਸਾਲ ਤੋਂ ਰਹਿ ਰਿਹਾ ਤੇ ਪਿਛਲੇ ਕਾਫੀ ਪਹਿਲਾਂ 4-5 ਸਾਲ ਤੋਂ ਇਹ ਪ੍ਰੋਬਲਮ ਸ਼ੁਰੂ ਹੋਈ ਸੀਗੀ ਤੇ ਸਟਿਲ ਹੁਣ ਤੱਕ ਕੰਟੀਨਿਊ ਹੀ ਹੈ ਤੇ ਇਹਦਾ ਕੋਈ ਹੱਲ ਵੀ ਨਹੀਂ ਲੱਭਿਆ ਗਿਆ ਹੁਣ ਤੱਕ। ਸੁਸਾਇਟੀ ਵਾਲਿਆਂ ਕੋਲ ਗਏ ਆ, ਆਪਣਾ ਐਮਸੀ ਵਾਲਿਆਂ ਕੋਲ ਗਏ ਆ। ਐਮਸੀ ਵਾਲੇ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਹਜੇ ਅੰਡਰ ਟੇਕਿੰਗ ਨਹੀਂ ਦਿੱਤੀ ਇਹਨਾਂ ਨੇ ਤੇ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਤੇ ਪਿਛਲੇ 4-5 ਮਹੀਨਿਆਂ ਤੋਂ ਮੇਰੇ ਪੇਰੈਂਟਸ ਤੇ ਮੇਰੇ ਵਾਈਫ ਤੇ ਬੱਚੇ ਕਾਫੀ ਸਫਰ ਹੋ ਰਹੇ ਪਏ ਨੇ ਇਸ ਚੀਜ਼ ਤੋਂ। ਗੰਦਾ ਪਾਣੀ ਕਾਫੀ ਆ ਰਿਹਾ ਪਿਆ ਤੇ ਉਸ ਕਰਕੇ ਕਿ ਸਾਨੂੰ ਕਾਫੀ ਮਤਲਬ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਰਿਕੁਐਸਟ ਕਰਦਾ ਕਿ ਇਸ ਦਾ ਜਲਦੀ ਤੋਂ ਜਲਦੀ ਹੱਲ ਲੱਭਿਆ ਜਾਵੇ ਤੇ ਇਸ ਪ੍ਰੋਬਲਮ ਤੋਂ ਸਾਰਿਆਂ ਨੂੰ ਨਿਜਾਤ ਦਿਲਾਈ ਜਾਵੇ। ਅਸੀਂ ਪਾਣੀ ਪੂਣੀ ਚੈੱਕ ਵੀ ਕਰਵਾਇਆ ਹੈਗਾ ਲੈਬੋ ਤੋਂ ਤੇ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਸੀਵਰੇਜ ਦਾ ਪਾਣੀ ਜਿਹੜਾ ਹੈਗਾ ਨਾ, ਉਹ ਮਿਕਸ ਹੋ ਕੇ ਆ ਰਿਹਾ ਆ। ਸ਼ਾਇਦ ਕਿਤੇ ਪਾਈਪਾਂ ਸੀਵਰੇਜ ਦੀਆਂ ਟੁੱਟੀਆਂ ਹੋਈਆਂ, ਜੋ ਮੇਨ ਪਾਈਪ ਦੇ ਨਾਲ ਅਟੈਚ ਹੋ ਕੇ ਜਾਂ ਜੁੜ ਕੇ ਉਹਦੇ ਵਿੱਚੋਂ ਪਾਣੀ ਜਿਹੜਾ ਸੀਵਰੇਜ ਦਾ ਹੈਗਾ, ਉਹ ਮੇਨ ਸਪਲਾਈ ਦੇ ਵਿੱਚ ਆ ਰਿਹਾ ਹੈ ਤੇ ਕਾਫੀ ਗੰਦਾ ਪਾਣੀ ਆ ਰਿਹਾ। ਜਦੋਂ ਟੂਟੀਆਂ ਵਗੈਰਾ ਖੋਲ੍ਹਦੇ ਆ ਨਾ, ਤਾਂ ਪਾਣੀ ਮਤਲਬ ਨੋਰਮਲ ਦੀ ਜਗ੍ਹਾ ਯੈਲੋ ਕਲਰ ਦਾ ਪਾਣੀ ਆਉਂਦਾ ਤੇ ਜਿਸ ਤੋਂ ਪਤਾ ਲੱਗਦਾ ਕਿ ਉਹਦੇ ਵਿੱਚ ਕਾਫੀ ਮਤਲਬ ਸੀਵਰੇਜ ਦਾ ਪਾਣੀ, ਗੰਦਾ ਪਾਣੀ ਮਿਲਿਆ ਹੋਇਆ ਹੈ। ਅਸੀਂ ਲੈਬ ਤੋਂ ਵਗੈਰਾ ਚੈੱਕ ਕਰਵਾਇਆ, ਉਹਨਾਂ ਨੇ ਦੱਸਿਆ ਵੀ ਕਾਫੀ ਪੋਲਿਊਟਡ ਪਾਣੀ ਆ ਰਿਹਾ ਜੋ ਸ਼ਿਵਜੋਤ ਦੀ ਜਨਤਾ ਪੀ ਰਹੀ ਹੈ। ਇਸ ਕਰਕੇ ਸਾਰਿਆਂ ਨੂੰ ਬਿਮਾਰੀ ਦੀ ਪ੍ਰੋਬਲਮ ਆ ਰਹੀ ਹੈ, ਕੋਈ ਬਿਮਾਰ ਹੋ ਰਿਹਾ, ਕਿਸੇ ਨੂੰ ਕੁਝ ਹੋ ਰਿਹਾ ਤੇ ਸਾਡੇ ਸ਼ਰਮਾ ਜੀ ਹੈਗੇ ਅੰਕਲ ਜੀ, ਉਹਨਾਂ ਨੇ ਕਾਫੀ ਟਾਈਮ ਤੋਂ ਇਸ ਵਾਸਤੇ ਲੜੇ ਵੀ ਨੇ ਤੇ ਸੁਸਾਇਟੀਆਂ 'ਚ ਵੀ ਗਏ ਨੇ, ਐਮਸੀ ਵੀ ਗਏ ਨੇ, ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਦ ਤੱਕ ਸਾਨੂੰ ਅੰਡਰਟੇਕਿੰਗ ਨਹੀਂ ਦਿੰਦੇ, ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਤੇ ਸ਼ਰਮਾ ਜੀ ਸਾਡੇ ਪ੍ਰਧਾਨ ਹੈ, ਉਹ ਵੀ ਆਪ ਵਿਚਾਰੇ 5-6 ਦਿਨਾਂ ਤੋਂ ਹਸਪੀਟਲ ਐਡਮਿਟ ਸੀਗੇ।
ਬਿਲਡਰ ਕੀ ਕਹਿ ਰਹੇ ਜੀ?
ਬਿਲਡਰ ਸਰ ਇਹ ਕਹਿ ਰਹੇ ਆ ਜੀ ਕੋਈ ਨਹੀਂ, ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ, ਪਰ ਲਾਰੇ ਲਾਈ ਜਾ ਰਹੇ ਆ। ਐਸਾ ਕੋਈ ਸੋਲੂਸ਼ਨ ਹਜੇ ਤੱਕ ਲੱਭਿਆ ਨਹੀਂ ਹੈਗਾ। ਤੇ ਹਰ ਮਹੀਨੇ ਅਸੀਂ 500 ਰੁਪੀਸ ਇਹਨਾਂ ਦਾ ਮੇਨਟੇਨੈਂਸ ਦਾ, ਇਨਕਲੂਡਿੰਗ ਵਾਟਰ ਦਾ ਚਾਰਜਸ ਵਗੈਰਾ ਦੇ ਰਹੇ ਹਾਂ। ਤੇ ਪਾਣੀ ਸਪਲਾਈ ਵੀ ਬਹੁਤ ਸਵੇਰੇ ਸਵੇਰੇ ਬਹੁਤ ਘੱਟ ਹੀ ਆਉਂਦੀ ਆ, ਘੰਟਾ ਡੇਢ ਘੰਟਾ ਸਵੇਰੇ ਤੇ ਘੰਟਾ ਡੇਢ ਘੰਟਾ ਸ਼ਾਮ ਨੂੰ।
ਨਾਮ ਮੇਰਾ ਵੀ ਅਸ਼ੋਕ ਸ਼ਰਮਾ ਹੀ ਹੈ।
ਫਲੈਟ ਨੰਬਰ ਬੋਲ ਦਿਓ।
ਫਲੈਟ ਨੰਬਰ 20। ਇੱਥੇ ਬੜੀ ਦੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਸ਼ਿਵਜੋਤ ਐਨਕਲੇਵ ਗੇਟ ਨੰਬਰ 2।
ਸੁਸਾਇਟੀ ਕਿਹੜੀ ਹੈ ਜੀ, ਕੀ ਨਾਮ ਹੈ?
ਇੱਥੇ ਪਾਣੀ ਦੀ, ਪੀਣ ਦੇ ਪਾਣੀ ਦੀ ਸਮੱਸਿਆ ਆ ਰਹੀ, ਜਿਹੜਾ ਕੰਟੈਮੀਨੇਟਿਡ ਵਾਟਰ ਆ ਰਿਹਾ, ਪੋਲਿਊਟਿਡ ਵਾਟਰ।
ਇਹ ਕੀ ਸਮੱਸਿਆ ਆ ਰਹੀ ਹੈ, ਦੱਸੋ।
ਪੋਲਿਊਟਿਡ ਵਾਟਰ ਦੇ ਵਿੱਚ ਲੱਗਦਾ ਕਿ ਸੀਵਰੇਜ ਦਾ ਪਾਣੀ ਡਰਿੰਕਿੰਗ ਵਾਟਰ 'ਚ ਮਿਕਸ ਹੋ ਰਿਹਾ ਹੈ ਤੇ ਉਹਦੇ ਨਾਲ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਬਜ਼ੁਰਗਾਂ ਨੂੰ ਪ੍ਰੋਬਲਮ ਆ ਰਹੀ ਹੈ, ਆਮ ਬੰਦੇ ਦੇ ਵਿੱਚ ਡਾਇਰੀਆ, ਲੂਜ਼ ਮੋਸ਼ਨ, ਇਸ ਤਰ੍ਹਾਂ ਦੀ ਬੜੀ ਪ੍ਰੋਬਲਮ ਚੱਲ ਰਹੀ ਹੈ। ਪਰ ਅਸੀਂ ਪਤਾ ਕੀਤਾ ਹੈ ਕਿ ਇੱਥੇ ਸੁਸਾਇਟੀ ਦਾ ਹੀ ਇਹ ਕੰਮ ਹੈ। ਸੁਸਾਇਟੀ ਨੂੰ ਅਸੀਂ ਪੇਮੈਂਟ ਕਰ ਰਹੇ ਹਾਂ ਹਰ ਮਹੀਨੇ, ਜਿਹੜੀ ਮੇਨਟੇਨੈਂਸ ਚਾਰजेस ਹੈ। ਵਾਟਰ ਸਪਲਾਈ ਸੁਸਾਇਟੀ ਦੇ ਕੰਟਰੋਲ ਦੇ ਅੰਡਰ ਹੀ ਹੈ, ਕਿਉਂਕਿ ਇਹ ਕੰਟਰੋਲ ਹਾਲ ਤੱਕ ਹੈਂਡਓਵਰ ਨਹੀਂ ਹੋਇਆ ਗਵਰਨਮੈਂਟ ਨੂੰ। ਤੇ ਸਾਡੀ ਸੁਣਵਾਈ ਕੀਤੀ ਜਾਵੇ ਤੇ ਪ੍ਰੋਪਰ ਜਿਹੜਾ ਪ੍ਰੋਸੀਜਰ ਅਡਾਪਟ ਕਰਕੇ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਬੱਚਿਆਂ ਲਈ, ਬੱਚਿਆਂ ਦੀ ਸਿਹਤ ਲਈ ਜਾਂ ਪੋਲਿਊਸ਼ਨ ਬਚਾਉਣ ਲਈ, ਜਿਸ ਤੇ ਗਵਰਨਮੈਂਟ ਅੱਜਕੱਲ੍ਹ ਬੜਾ ਜ਼ੋਰ ਲਗਾ ਰਹੀ ਹੈ, ਸਾਨੂੰ ਨਾਨ ਪੋਲਿਊਟਿਡ ਤੇ ਕਲੀਨ ਵਾਟਰ ਮਿਲਣਾ ਚਾਹੀਦਾ ਵੀ। ਸਾਡੇ ਅਸ਼ੋਕ ਜੀ ਪੰਜ ਛੇ ਵਾਰ ਜਾ ਕੇ ਹਸਪੀਟਲ ਐਡਮਿਟ ਹੋਣਾ ਪਿਆ ਇਹਨੂੰ। 75 ਦੀ ਇਹਨਾਂ ਦੀ ਏਜ ਹੈ ਤੇ ਇਸ ਏਜ ਦੇ ਵਿੱਚ ਡਾਇਰੀਆ ਹੋਣਾ ਜਾਂ ਪੇਟ ਦੇ ਵਿੱਚ ਕੋਈ ਪ੍ਰੋਬਲਮ ਹੋਣਾ, ਇਹ ਬਜ਼ੁਰਗ ਬੰਦੇ ਲਈ ਬਹੁਤ ਖਤਰਨਾਕ ਸਿੱਧ ਹੋ ਸਕਦਾ ਹੈ। ਤੇ ਇਸ ਪ੍ਰੋਬਲਮ ਲਈ ਕੌਣ ਜ਼ਿੰਮੇਵਾਰ ਹੈ, ਇਹ ਸਾਨੂੰ ਦੱਸਿਆ ਜਾਵੇ।
ਮੈਂ ਮਾਇਆ ਬੋਲ ਰਹੀ ਹਾਂ, ਸ਼ਿਵਜੋਤ ਸੁਸਾਇਟੀ, ਗੇਟ ਨੰਬਰ 2, ਖਰੜ। ਸਾਨੂੰ ਨਾ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਸੀਵਰੇਜ ਵਾਲਾ ਪਾਣੀ ਹੈ। ਅਸੀਂ ਬਹੁਤ ਬਿਮਾਰ ਰਹਿ ਰਹੇ, ਪੂਰੀ ਸੁਸਾਇਟੀ ਵਾਲੇ, ਬੱਚੇ ਕੀ, ਬੂੜੇ ਕੀ, ਜਵਾਨ, ਸਭ ਬਿਮਾਰ ਹੋ ਰਹੇ ਹੈ। ਤਾਂ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਹੈਗੀ। ਅਸੀਂ ਕਮੇਟੀ 'ਚ ਵੀ ਗਏ ਸੀਗੇ, ਸਾਡੀ ਉੱਥੇ ਵੀ ਸੁਣਵਾਈ ਨਹੀਂ ਹੋਈ। ਤਾਂ ਬਿਲਡਰ ਕੋਲ ਵੀ ਗਏ ਸੀਗੇ, ਬਿਲਡਰ ਕੋਲ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਕਿਰਪਾ ਕਰਕੇ ਸਾਡੀ ਇਸ ਪ੍ਰੋਬਲਮ ਦਾ ਹੱਲ ਕੱਢਿਆ ਜਾਵੇ।